ਜਲੰਧਰ ਵਿੱਚ ਪ੍ਰਭਾਵੀ ਅਤੇ ਜਵਾਬਦੇਹ ਪੁਲਿਸਿੰਗ ਵੱਲ ਆਪਣੀ ਮੁਹਿੰਮ ਨੂੰ ਜਾਰੀ ਰੱਖਦੇ ਹੋਏ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਨੇ ਸ਼ਨੀਵਾਰ ਨੂੰ ਉਦਯੋਗਿਕ ਖੇਤਰ ਦੀ ਸੁਰੱਖਿਆ ਨੂੰ ਵਧਾਉਣ ਦੇ ਉਦੇਸ਼ ਦੇ ਨਾਲ ਇੱਕ ਨਿਵੇਕਲੀ ਪਹਿਲ ਦਾ ਸਹਿਯੋਗ ਦੀ ਸ਼ੁਰੂਆਤ ਕੀਤੀ ਹੈ। ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਇਹ project Focal Point Industry Association ਦੇ ਸਹਿਯੋਗ ਨਾਲ ਸ਼ੁਰੂ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਬੁਨਿਆਦੀ ਉਦੇਸ਼ ਸਨਅਤੀ ਜ਼ੋਨ ਵਿੱਚ ਸੁਰੱਖਿਆ ਨੂੰ ਮਜ਼ਬੂਤ ਕਰਨਾ ਹੈ, ਜਿਸ ਲਈ ਲੋੜੀਂਦੇ ਧਾਰਨਾ ਨਾਲ ਸਮਰਪਿਤ ਗਸ਼ਤ ਟੀਮਾਂ ਤਾਇਨਾਤ ਕੀਤੀਆਂ ਗਈਆਂ ਨੇ। ਉਹਨਾਂ ਇਹ ਵੀ ਦੱਸਿਆ ਕਿ ਫੋਕਲ ਪੁਆਇੰਟ ਖੇਤਰ ਨੂੰ 6 ਬਲਾਕਾਂ ਅਤੇ 2 ਬੀਟਾਂ ਦੇ ਵਿੱਚ ਵੰਡਿਆ ਗਿਆ ਹੈ, ਜਿਸ 'ਚ 4 ਵਾਹਨ ਨਿਯਮਿਤ ਰਹਿਣਗੇ ਅਤੇ ਗਸ਼ਤ ਕਰਨਗੇ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਇਸ ਦੇ ਨਾਲ ਜਿੱਥੇ ਕ੍ਰਾਈਮ ਤੇ ਠੱਲ੍ਹ ਪਵੇਗੀ, ਤਾਂ ਉੱਥੇ ਹੀ ਉਹਨਾਂ ਵੱਖ-ਵੱਖ ਮੁੱਦਿਆਂ ਤੇ ਵੀ ਗੱਲਬਾਤ ਕੀਤੀ ਹੈ।
ਫੋਕਲ ਪੁਆਇੰਟ 'ਚ ਕਿੰਨੀ, 150, how much, ਕਿੰਨੀ?
300, 300।
300 ਦੇ ਕਰੀਬ ਇੰਡਸਟਰੀ। ਐਂਡ ਅਕਸਰ ਇਹ ਦੇਖਿਆ ਗਿਆ ਹੈ ਕਿ ਇੱਥੇ ਜਦ ਵੀ ਤਨਖਾਹ ਮਿਲਦੀ ਹੈ ਜਾਂ ਦੇਰ ਸਵੇਰ ਜਿਹੜੇ ਕਾਰੀਗਰ ਹੈ, ਮਜ਼ਦੂਰ ਹੈ, ਆਉਂਦੇ ਜਾਂਦੇ ਹੈ, ਤੇ ਕੁਛ ਨਾ ਕੁਛ ਵਾਰਦਾਤਾਂ ਹੁੰਦੀਆਂ ਸੀ। Now it is practically not possible ਕਿ 300 ਦੀ 300 ਪੁਆਇੰਟਸ ਜਿਹੜੇ ਹੈ, ਉਹ ਪੁਲਿਸ ਕਵਰ ਕਰ ਸਕੇ। ਸੋ ਇਹ ਪਹਿਲਾਂ ਤਾਂ ਚੱਲ ਰਿਹਾ ਸੀਗਾ, ਸੱਗੂ ਸਾਹਿਬ ਨੇ ਇੱਕ ਵਾਰ ਪਹਿਲਾਂ ਵੀ ਕਿਹਾ ਸੀਗਾ ਮੈਨੂੰ, ਤੇ ਮੁੰਡਿਆਂ ਨੂੰ ਰੋਜ਼ਗਾਰ ਵੀ ਮਿਲਿਆ, ਕੰਟਰੀਬਿਊਸ਼ਨ ਜਿਹੜੀ ਹੈ ਇੰਡਸਟਰੀ ਦੀ ਵੀ ਹੈ। ਫੋਕਲ ਪੁਆਇੰਟ ਜਿਹੜੀ ਸਾਡੀ ਚੌਂਕੀ ਹੈ, ਉਹ ਨੋਡਲ ਪੁਆਇੰਟ ਬਣਾਇਆ ਗਿਆ ਹੈ। ਇੱਕ ਇੱਕ ਮੁਲਾਜ਼ਮ ਸਾਡਾ ਵੀ ਗੱਡੀ 'ਚ ਬੈਠਾ ਕਰੂਗਾ, ਨਾਈਟ ਪੈਟਰੋਲਿੰਗ ਕੀਆ ਕਰੇਗਾ।
ਕੀ ਸਮਾਂ ਕੀ ਹੈ, ਕਿੰਨੇ ਤੋਂ ਕਿੰਨੇ ਵਜੇ ਤੱਕ?
ਇਹ 10 ਤੋਂ 5, 4 ਵਜੇ ਤੱਕ ਹੈ, ਲੇਕਿਨ ਆਪਾਂ ਐਕਸਟੈਂਡ ਕਰਾਂਗੇ ਇਹਨੂੰ 9 ਤੋਂ 5 ਵਜੇ ਤੱਕ।
ਕਿੰਨੇ ਮੁਲਾਜ਼ਮ ਟੋਟਲ ਰਹਿਣਗੇ ਇਹਦੇ ਵਿੱਚ ਗੱਡੀ ਦੇ ਵਿੱਚ?
ਜਿੰਨੀ ਗੱਡੀਆਂ ਹੋਣਗੀਆਂ, ਉਨੇ ਮੁਲਾਜ਼ਮ ਹੋਣਗੇ।
ਨਹੀਂ, ਇੱਕ ਗੱਡੀ ਵਿੱਚ ਕਿੰਨੇ ਮੁਲਾਜ਼ਮ ਹੋਣਗੇ?
ਇੱਕ ਤਾਂ ਸਾਡਾ ਮੁਲਾਜ਼ਮ ਹੋ ਗਿਆ, ਇੱਕ ਡਰਾਈਵਰ ਹੋ ਗਿਆ ਜੀ, ਤਿੰਨ ਜਿਹੜੇ ਹੈ ਉਹ
ਤਿੰਨ
ਕੋਈ ਵੈਪਨ ਵਗੈਰਾ ਨਾਲ?
ਵੈਪਨ ਸਾਡੇ ਮੁਲਾਜ਼ਮ ਦੇ ਕੋਲ ਹੋਊਗਾ।
ਠੀਕ ਹੈ।
ਵੈਪਨ ਹੋ ਗਿਆ, ਡਰੈਗਨ ਲਾਈਟ ਹੋ ਗਈ, ਟਾਰਚਸ ਹੋ ਗਈ, ਫਲਿਕਰਿੰਗ ਲਾਈਟਸ ਹੋ ਗਈ, ਜੈਕਟਸ ਹੋ ਗਈਆਂ। ਤੇ ਇਹਨਾਂ ਦੀ ਟ੍ਰੇਨਿੰਗ ਵੀ ਦਿੱਤੀ ਹੈ ਜਿਹੜੇ ਮੁੰਡੇ ਹੈ, ਪ੍ਰਾਈਵੇਟ ਮੁੰਡੇ ਹੈ, ਕਿ ਅਗਰ ਕਿਸੇ ਨੂੰ ਇੰਟਰਸੈਪਟ ਕਰਨਾ ਹੈ, ਗੱਲ ਕਰਨੀ ਹੈ, ਕਿਵੇਂ ਕਰਨੀ ਹੈ, ਕੋਈ ਸ਼ੱਕੀ ਬੰਦੇ ਜਦ ਆਉਂਦੇ ਹੈ ਜਾਂ ਦਿਖਦੇ ਹੈ ਤੇ ਕਿਵੇਂ ਉਹਨਾਂ ਨੂੰ ਘੇਰਨਾ ਹੈ, ਕਿਵੇਂ ਕੁਐਸਚਨਿੰਗ ਕਰਨੀ ਹੈ।
ਤੇ ਫਿਲਹਾਲ ਦੀ ਘੜੀ ਫੋਕਲ ਪੁਆਇੰਟ ਜਾਂ ਪਾਰਟਿਕੂਲਰ?
ਇਹ ਨਾ, ਇਹ ਸਿਰਫ ਫੋਕਲ ਪੁਆਇੰਟ ਹੈ।
ਆਉਣ ਵਾਲੇ ਸਮੇਂ 'ਚ ਇਹ ਘੇਰਾ ਵਧਾਇਆ ਜਾਏ?
ਇਹ ਨਹੀਂ, ਇਹ ਸਿਰਫ ਫੋਕਲ ਪੁਆਇੰਟ, ਜਿੱਥੇ ਜਿੱਥੇ ਇੰਡਸਟਰੀ ਹੈ, ਜਿਵੇਂ ਗਦਾਈਪੁਰ ਵੀ ਹੈ, ਕਹਿ ਰਹੇ, ਉਹ ਵੀ
ਗਦਾਈਪੁਰ ਚੱਕੇ
ਤੇ
ਐਕਸਟੈਂਡ ਕਰਾਂਗੇ।
ਨਾਲ ਲੱਗਦਾ।
ਉਧਰ ਇੰਡਸਟਰੀ ਏਰੀਆ ਜਿਹੜਾ ਹੈਗਾ ਸੋਢਲ ਵਾਲੀ ਸਾਈਡ,
ਲੈਸ
ਫਿਲਹਾਲ ਇੱਥੇ, ਫਿਲਹਾਲ ਇੱਥੇ
ਫਿਲਹਾਲ ਤਾਂ ਇੱਥੇ ਹੀ ਹੈ, ਜਿਵੇਂ ਜਿਵੇਂ ਜ਼ਰੂਰਤ ਹੋਊਗੀ ਤਾਂ।
ਹੌਲੀ ਹੌਲੀ ਘੇਰਾ ਵਧਾਇਆ ਜਾਏਗਾ।
ਹਾਂ ਜੀ।
ਤੇ ਇਹਦੇ ਲਈ ਨੰਬਰ ਵੀ ਕੋਈ ਇਸ਼ੂ ਕੀਤਾ ਜੀ?
ਇਹ ਨੰਬਰ ਕੋਈ ਨਹੀਂ, 112 ਨੰਬਰ ਹੈ ਜੀ, ਪੈਨ ਇੰਡੀਆ। ਹਾਂਜੀ,
ਉਹਨਾਂ ਦੇ ਹੈਗੇ ਨੰਬਰ ਜੀ, ਕੇਐਫਸੀ ਹੋਟਲ
ਇਹਨਾਂ ਪਾਰਟਿਕੂਲਰ ਇਹਨਾਂ ਟੀਮਾਂ ਦਾ ਤਾਂ ਨੰਬਰ ਹੋਏਗਾ, ਜਿੱਦਾਂ ਕੋਈ ਵਾਰਦਾਤ ਹੁੰਦੀ ਤਾਂ ਉਹਨਾਂ ਨੂੰ ਉਸੇ ਵੇਲੇ ਕਾਲ ਕਰਕੇ।
ਹੈਗੇ
ਦੇਖੋ, ਇੱਕ ਤਾਂ ਕੰਟਰੋਲ ਰੂਮ ਹੈ ਸਾਡਾ, ਇਹਨਾਂ 'ਚ ਇਵੈਂਚੁਅਲੀ ਇਹ ਜਿਹੜੀ ਗੱਡੀਆਂ ਹੈ, ਇਹਦੇ 'ਚ ਆਪਾਂ ਉਹ ਵੀ ਲਾਣਗੇ ਜੀ, ਜੋ ਸੈੱਟ ਹੁੰਦਾ ਨਾ।
ਸਰ। ਨੰਬਰ ਵੀ ਉਹਨਾਂ ਦਾ ਹੈਗਾ ਸਰ।
ਨਹੀਂ, ਇਹਨਾਂ 'ਚ ਆਪਾਂ ਸੈੱਟ ਵੀ ਲਾਣਗੇ, ਸਾਡਾ ਆਪਣਾ ਸੈੱਟ ਹੈ।
ਹਾਂਜੀ, ਵਾਪਸ ਬਿਲਕੁਲ ਠੀਕ ਹੈ ਜੀ।
ਕਦੇ ਵੀ ਕੋਈ ਜਿਹੜਾ ਪੁਲਿਸ ਦਾ ਕੰਟਰੋਲ ਰੂਮ ਹੈ, ਜਿਹੜਾ ਵਾਇਰਲੈਸ ਕੰਟਰੋਲ ਰੂਮ, ਉਸ ਤੋਂ ਵਧੀਆ ਕਮਿਊਨੀਕੇਸ਼ਨ ਨਹੀਂ ਹੈ।
ਹਾਂਜੀ ਹਾਂਜੀ, ਜੀ ਜੀ, ਠੀਕ ਠੀਕ, ਹਾਂਜੀ ਹਾਂਜੀ।
ਜਦ ਤੁਸੀਂ ਡਾਇਲ ਕਰੋ, ਨੰਬਰ ਡਾਇਲ ਕਰੋ, ਡਾਇਲ ਕਰਨ 'ਚ ਵੀ ਟਾਈਮ ਲੱਗਦਾ ਹੈ, ਬੰਦਾ ਉਠਾ ਰਿਹਾ ਹੈ, ਬਟ ਆਪ ਤੁਸੀਂ ਸੈੱਟ ਚੱਕਿਆ, ਸਿੰਪਲ ਤੁਸੀਂ ਬੋਲਿਆ ਤੇ ਕੰਟਰੋਲ ਰੂਮ 'ਚ ਆਵਾਜ਼ ਗਈ ਔਰ ਇਮੀਡੀਏਟਲੀ ਜਿਸ ਜਿਸ ਨੂੰ ਨੋਟ ਕਰਾਣਾ, ਕੰਟਰੋਲ ਰੂਮ ਵਾਲੇ ਨੋਟ ਕਰਾ ਦੇਣਗੇ।
ਵਾਰਦਾਤਾਂ ਜਿੱਦਾਂ ਕਿ ਅਸੀਂ ਦੇਖਦੇ ਹਾਂ ਕਿ ਨੌਕਰੀਆਂ ਨਹੀਂ ਮਿਲ ਰਹੀਆਂ, ਹਾਲਾਤ ਥੋੜ੍ਹੇ ਡਾਊਨ ਆ, ਅਤੇ ਇਹ ਨਤੀਜਾ ਹੁੰਦਾ ਜਦੋਂ ਵਾਰਦਾਤਾਂ ਹੁੰਦੀਆਂ ਅਤੇ ਕੋਈ ਨਾ ਕੋਈ ਪਿੱਛੇ ਬੈਕ 'ਤੇ ਹੁੰਦਾ ਕਿ ਸਰਵਿਸ ਨੌਕਰੀ ਨਹੀਂ ਮਿਲ ਰਹੀ ਜਾਂ ਕੁਛ ਆ। ਅਦਰਵਾਈਜ਼ ਪੰਜਾਬੀ ਕੋਈ ਇੱਦਾਂ ਦਾ ਬੰਦਾ ਨਹੀਂ ਹੈਗਾ ਕਿ ਜਿਹੜਾ ਖੋਹ ਕੇ ਖਾਵੇ। ਸੋ ਵਰਕਰਾਂ ਨਾਲ ਵਾਰਦਾਤਾਂ ਹੋ ਰਹੀਆਂ ਸੀ ਅਤੇ ਅਸੀਂ ਉਹਦੀ ਸਾਹਿਬ ਕੋਲ ਗਏ ਸੀ ਅਤੇ ਇੱਕ ਇਹ ਮਿਊਚੁਅਲ ਅੰਡਰਸਟੈਂਡਿੰਗ ਨਾਲ ਇੱਕ ਫਾਰਮੂਲਾ ਨਿਕਲਿਆ ਕਿ ਇਸ ਤਰ੍ਹਾਂ ਅਸੀਂ ਕਰ ਲੈਂਦੇ ਹਾਂ। ਉਹ ਸਾਨੂੰ ਵੀ ਬੜਾ ਠੀਕ ਲੱਗਾ ਔਰ ਸਾਡੇ 'ਤੇ ਕੋਸਟ ਵੀ ਕੋਈ ਜ਼ਿਆਦਾ ਨਹੀਂ ਹੈਗੀ ਇਹਦੀ।
ਸੰਧੂ ਸਾਹਿਬ, ਇੱਕ ਚੀਜ਼ ਸੀਗੀ, ਜਦੋਂ 15 ਦਿਨ ਪਹਿਲਾਂ ਆਪਾਂ ਸ਼ੁਰੂਆਤ ਕੀਤੀ ਸੀਗੀ, ਕੋਈ ਇਦਾਂ ਦੇ ਕੇਸਿਸ ਸੋਲਵ ਹੋਏ ਇਹਦੇ ਵਿੱਚ?
ਸੋ ਹਾਂਜੀ,
ਕੋਈ ਇਦਾਂ ਦੀਆਂ ਵਾਰਦਾਤਾਂ ਜਿਹੜੀਆਂ ਹੋਈਆਂ ਸੀ, ਉਹਨਾਂ ਨੂੰ ਨੱਥ ਪਈ ਕੋਈ?
ਅਸੀਂ ਨਾ ਉੱਦਣ ਮੀਟਿੰਗ ਕੀਤੀ ਸੀ ਅਤੇ ਉੱਦਣ ਅਸੀਂ ਕਿਹਾ ਸੀ ਕਿ ਅਸੀਂ ਇੱਦਾਂ ਕਰਾਂਗੇ, ਠੀਕ ਹੈ ਜੀ, ਅੱਜ ਅਸੀਂ ਕਰ ਰਹੇ ਹਾਂ।
ਹਾਂ, ਅੱਜ ਤਾਂ ਫੌਰੀ ਤੌਰ ਤੇ ਅਮਲੀ ਜਾਮਾ ਪਹਿਨਣਾ।
ਲੇਕਿਨ 15 ਠੀਕ ਹੈ ਨਾ, 15 ਦਿਨ ਦੇ ਵਿੱਚ ਫੋਕਲ ਪੁਆਇੰਟ ਦੇ ਵਿੱਚ ਕੋਈ ਵਾਰਦਾਤ ਨਹੀਂ ਹੋਈ।
ਪ੍ਰੀਵੈਂਟਿਵ ਹੈ। ਦੇਖੋ।
ਇੱਕ ਡਰ ਦੇ ਨਾਲ, ਇੱਕ ਮਾਹੌਲ ਦੇ ਨਾਲ, ਕਿਉਂਕਿ ਗੱਡੀਆਂ ਇਹ ਡੋਰ ਟੂ ਡੋਰ ਜਾਂਦੀਆਂ ਸੀ।
ਵਧੀਆ ਰਿਸਪੌਂਸ।
ਇਹਨਾਂ ਨੇ ਹਰ ਫੈਕਟਰੀ ਜਾ ਕੇ ਉਹਦੇ ਗੇਟ ਚੈੱਕ ਕੀਤੇ ਆ, ਉਹਦੇ ਤਾਕੀਆਂ, ਦਰਵਾਜ਼ੇ, ਉਹਦੇ ਜੰਗਲੇ, ਕਿੱਥੋਂ ਚੋਰ ਵੜ ਸਕਦਾ, ਕਿਉਂਕਿ ਇੱਕ ਤਾਂ ਹੋ ਗਈ ਖੋਹ ਜਿਹੜੀ ਡਕੈਤੀ ਆ, ਇੱਕ ਚੋਰ ਅੰਦਰ ਹੀ, ਸਾਡੇ ਚੌਕੀਦਾਰ ਵੀ ਚੋਰ ਹੋ ਸਕਦੇ ਆ, ਅਤੇ ਉਹ ਅੰਦਰੋਂ ਚੋਰੀ ਵੀ ਨਾ ਕਰਨ, ਉਹਦੀ ਵੀ ਇਹਨਾਂ ਨੇ ਪ੍ਰੀਵੈਂਟਿਵ ਕੀਤੀ ਹੈ।
ਹੂੰ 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 ਹੂੰ
ਔਰ ਹਰ ਫੈਕਟਰੀ ਇਹਨਾਂ ਨੇ ਘੁੰਮਣਾ, ਉਹਦੀ ਵੀਡੀਓ ਸਾਰੀ ਰਾਤ ਇਹਨਾਂ ਦੀਆਂ ਗੱਡੀਆਂ ਨਾਲ ਵੀਡੀਓ ਦੋਨੋਂ ਪਾਸੇ ਬਣਦੀ ਜਾਣੀ ਹੈ, ਤਾਂ ਕਿ ਕਿਸੇ ਵੇਲੇ ਕੋਈ ਗੱਲ ਹੋ ਜਾਏ, ਸਾਡੇ ਕੈਮਰੇ ਤਾਂ ਹੈਗੇ ਆ, ਇਹਨਾਂ ਦੇ ਵੀ ਕੈਮਰੇ ਸਾਨੂੰ ਅਵੇਲੇਬਲ ਹੋਣਗੇ।
ਹੂੰ
ਸੜਕ 'ਤੇ ਵੀ ਕਿਤੇ ਵੀ ਜਾਂਦੇ ਆ, ਦੋ ਬੰਦੇ ਨੇ ਦੋਨੋਂ ਪਾਸੇ ਇਹਨਾਂ ਨੇ ਕੈਮਰੇ ਔਨ ਹੀ ਰੱਖਣੇ ਮੋਬਾਈਲ 'ਤੇ। ਸੋ ਇੱਦਾਂ ਦਾ ਅਸੀਂ ਇਹ ਪ੍ਰੋਡਕਟ ਕੀਤਾ। ਅਤੇ ਦੂਸਰਾ ਅਸੀਂ ਇੱਕ ਹੋਰ ਸਰਵਿਸ ਲਈ ਇਹਨਾਂ ਤੋਂ ਕਿ ਰਾਤ ਨੂੰ ਕਿਸੇ ਵਰਕਰ ਦਾ ਕੋਈ ਐਕਸੀਡੈਂਟ ਹੋ ਜਾਏ ਕਿਸੇ ਵੀ ਫੈਕਟਰੀ 'ਚ, ਉੱਥੇ ਇਹਨਾਂ ਦੇ ਪ੍ਰਾਈਵੇਟ ਨੰਬਰ ਦਿੱਤੇ ਵੀ ਇਹਨਾਂ ਨੂੰ ਕਾਲ ਕਰੋ ਅਤੇ ਇਹਨਾਂ ਦੀਆਂ ਤਿੰਨੋਂ ਚਾਰੋਂ ਗੱਡੀਆਂ ਉੱਥੇ ਪਹੁੰਚ ਜਾਣਗੀਆਂ ਇਮੀਡੀਏਟਲੀ।
ਹੂੰ
ਜਿਹੜਾ ਮਾਲਕ ਕਹਿਣਗੇ ਜਿਹੜੇ ਹਸਪਤਾਲ ਜਾਣਾ, ਉੱਥੇ ਹਸਪਤਾਲ ਪਹੁੰਚਾ ਦੇਣਗੇ। ਬਾਈ ਚਾਂਸ ਰਾਤ ਨੂੰ ਮਾਲਕ ਘਰ ਬੈਠਾ, ਵਰਕਰ ਲੜ ਪਏ ਅੰਦਰ, ਕਿਉਂਕਿ ਇੱਕ ਇੱਕ ਫੈਕਟਰੀ 'ਚ 500-500, 800-800 ਵਰਕਰ ਆ, ਸਾਹਮਣੇ ਵਾਲੀ 'ਚ 2000 ਵਰਕਰ ਆ, ਤੋ ਲੜ ਪਏ ਤੇ ਕੰਟਰੋਲ ਨਹੀਂ ਹੁੰਦੇ, ਅਤੇ ਉਸ ਵੇਲੇ ਪੁਲਿਸ ਨੂੰ ਤਾਂ ਫੋਨ ਕਰਾਂਗੇ ਕਰਾਂਗੇ, ਇਹ ਇੱਥੇ ਗੇਟ 'ਤੇ ਬੈਠੇ ਆ, ਇਹਨਾਂ ਨੂੰ ਕਰ ਦਾਂਗੇ ਅਤੇ ਇਹ ਸੌਟ ਆਊਟ ਕਰਾ ਦੇਣਗੇ।
ਹੂੰ
ਅਤੇ ਤੀਸਰਾ ਇਹ ਹੈਗਾ ਕਿ ਜੇ ਕਿਸੇ ਨੂੰ ਕੋਈ ਦਿਨ ਵੇਲੇ ਵੀ ਕੋਈ ਪ੍ਰੋਬਲਮ ਆ ਜਾਂਦੀ, ਕੋਈ ਅਣਪਛਾਤੇ ਬੰਦੇ ਅੰਦਰ ਐਂਟਰ ਕਰਨ ਦੀ ਕੋਸ਼ਿਸ਼ ਕਰਦੇ ਆ, ਤੇ ਉਸ ਵੇਲੇ ਵੀ ਇਹ ਉੱਥੇ ਪਹੁੰਚ ਜਾਣਗੇ, ਫਸਟ ਏਡ ਦਾ ਕੰਮ ਕਰਨਗੇ, ਬਾਕੀ ਕੰਮ ਤੇ ਪੁਲਿਸ ਨੇ ਕਰਨਾ।
ਹੂੰ।
ਇਹਨਾਂ ਨੂੰ ਇਹ ਟ੍ਰੇਨਡ ਹੈ ਟੀਮ ਮੈਂਬਰ ਜਿਹੜੇ?
ਇਹ ਪੁਲਿਸ ਨੇ 2 ਦਿਨ ਦੀ ਟ੍ਰੇਨਿੰਗ ਸਾਹਿਬ ਨੇ ਦਵਾਈ ਆ ਤੇ ਸ਼ਾਇਦ 1-2 ਦਿਨ ਦੀ ਹੋਰ ਟ੍ਰੇਨਿੰਗ ਦੀ ਲੋੜ ਪਈ ਤੇ ਕਰਾਵਾਂਗੇ। ਉਹ ਪੂਰਾ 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 ਦਿਨ ਇਹਨਾਂ ਦੀ ਟ੍ਰੇਨਿੰਗ ਹੋਈ ਹੈ, ਕੀ ਕਰਨਾ, ਕੀ ਨਹੀਂ ਕਰਨਾ, ਕੀ ਮਾਪਦੰਡ ਹੈਗੇ, ਸਾਰੇ ਸਿਕਿਉਰਿਟੀ ਦੇ ਇਹਨਾਂ ਨੂੰ ਸਿਖਾਏ। ਆਲਰੇਡੀ ਵੀ ਇਹਨਾਂ ਨੂੰ ਹੁੰਦੇ ਆ ਕਿਉਂਕਿ ਇਹਨਾਂ ਨੇ ਕੋਰਸਿਸ ਕੀਤੇ ਹੋਏ ਆ, ਲੇਕਿਨ ਫਿਰ ਇਹ ਹਰਿਆਣੇ ਦੇ ਆ ਤੇ ਪੰਜਾਬ ਦੇ ਸਾਰੇ ਸਾਹਿਬ ਨੇ ਟ੍ਰੇਨਿੰਗ ਲਵਾ ਕੇ ਪੀਏਪੀ 'ਚ ਇਹਨਾਂ ਦੀ ਪੂਰੀ ਟ੍ਰੇਨਿੰਗ ਕਰ ਲਈ।
ਐਕਸ ਸਰਵਿਸਮੈਨ ਵੀ ਵਿੱਚ ਕੋਈ?
ਜੀ, ਐਕਸ ਸਰਵਿਸਮੈਨ ਤਾਂ 50% ਤਾਂ ਐਕਸ ਸਰਵਿਸਮੈਨ ਹੀ ਹੈ।